ਕਰਨ ਕਿਉਂ ਨਹੀਂ ਦਿੰਦੇ? ਪਰਾਂ ਦਾ ਮੈਂ ਕਿਹਾ ਸੀ, ਮੈਂ ਸਰ ਫੋਨ ਲਾ ਲਓ।
ਭਾਈ ਕੱਲ ਸਾਰੇ ਤਾਂ ਆ ਕੇ ਮੁੜ ਗਏ ਯਾਰ, ਜਦੋਂ ਕੱਲ ਨਹੀਂ ਕੋਈ ਪੱਟਿਆ, ਅੱਜ ਕਿੱਥੋਂ?
ਕੋਈ ਨਹੀਂ ਨਾ ਜੇ ਉਹਨਾਂ ਨੇ ਮਨਜ਼ੂਰੀ ਨਾ ਦਿੱਤੀ ਫੇਰ ਪੱਟਾਂਗੇ ਤਾਂ ਅਸੀਂ ਫੇਰ ਵੀ। ਸਾਡੇ ਇਕੱਲੇ ਪਿੰਡ ਦਾ ਨਹੀਂ ਹੈਗਾ ਉਹ ਤੋਲਾਵਾਲ ਤੋਂ ਆਉਂਦਾ, ਪੁੱਛੋ ਜਖੇਪਲ ਜਾ ਕੇ ਦੇਖੋ, ਸਾਡੇ ਪਿੰਡ ਦਾ ਸਾਰੇ ਚਾਰ ਪਿੰਡਾਂ ਦਾ ਪਾਣੀ ਆ ਉਹ।
ਜਿੱਥੇ ਪਲੇ ਤੋਲਾ ਵਾਲ ਸੁਨਾਮ ਤੱਕ ਦਾ ਪਾਣੀ ਆਉਂਦਾ ਬਾਈ। ਸੜਕਾਂ ਪੱਟੀਆਂ, ਕਿੱਲੇ ਦਾ ਮੱਥਾ ਪੱਟਿਆ ਪਿਆ ਉਹਨਾਂ ਦਾ,
ਜੇ ਸੜਕਾਂ ਨਾ ਪੱਟਦੇ ਹੋ, ਇੰਨਾ ਪਾਣੀ ਆਉਂਦਾ ਨਹੀਂ ਸੀ ਸਾਡੇ ਪਿੰਡ।
ਇੱਕ ਕਿੱਲੇ ਦਾ ਮੱਥਾ ਪੱਟਿਆ ਹੋਇਆ ਤੋਲਾਵਾਲ ਦਾ ਕਿੱਲੇ ਦਾ।
ਹਾਂ, 18 ਫੁੱਟਾ ਰੋਡ ਪੱਟ ਰੱਖਿਆ। ਕਹਿ ਤਾਂ ਇਹਨਾਂ ਨੂੰ ਵੀ ਸਰ ਪਿੰਡ ਨਹੀਂ ਸੁਣਦਾ, ਤੁਸੀਂ ਸਾਈਡ ਤੇ ਹੋ ਜਾਓ।
ਓਏ ਉਹਦੇ ਕੋਲੇ ਨੰਬਰ ਹੋਊਗਾ।
ਗੁਰਦੁਆਰੇ ਫੋਨ ਕਰੋ, ਕਹੇ ਯਾਰ ਬਾਈ ਪਿੰਡ ਜਾਓ ਕਹਦੇ ਯਾਰ ਉੱਥੇ।
ਅਸੀਂ ਕੱਲ ਦੇ ਲੜਾਈ ਲੜ ਰਹੇ ਹਾਂ।
ਹਾਂ, ਉਹ ਮੁੱਖ ਮੰਤਰੀ ਨੂੰ ਕਹਿ ਰਹੇ ਯਾਰ ਸਾਡੇ ਘਰਾਂ 'ਚ ਹੈਲੀਕਾਪਟਰ ਮਾਰ ਕੇ ਸਾਨੂੰ ਹੀ ਮਾਰ ਦੇ। ਹਾਂ, ਉਹ ਬਾਈ ਫਿਰ ਉਹੀ ਗੱਲ, ਆਪਣੇ ਪਿੰਡ ਦੀ ਸੁਣਵਾਈ ਨਹੀਂ ਜਦੋਂ, ਫਿਰ ਕੀ ਹੁਣ ਲਾ ਲੈਨੇ ਆ।
ਉਰੇ ਆ ਕੇ ਕਾਨੂੰਨ ਬਣ ਗਿਆ, ਉੱਥੇ ਕਾਨੂੰਨ ਕਿੱਧਰ ਗਿਆ? ਉਹ ਤਾਂ ਬਾਈ ਨਹੀਂ ਬਾਈ, ਹੁਣ ਤੋੜ ਗਿਆ ਧਰਮ ਨਾ ਉਧਰ ਸਾਰਾ ਪਾਣੀ ਉਹੀ ਆਇਆ ਉਰੇ।
ਉਹ ਨਾਲੇ ਵਾਹਣ ਉੱਚੇ ਨੇ ਉਹਨਾਂ ਦੇ ਤਾਂ। ਉਹ ਚਲੋ ਆਪਦਾ ਕੰਮ ਲੱਗੇ ਰਹੋ ਯਾਰ, ਆਪਾਂ ਕੋਈ ਚੱਕਰ ਨਹੀਂ,
ਬੋਲੀ ਜਾਣਦੇ ਯਾਰ ਹੁਣ।
ਆਪਦਾ ਕੰਮ ਕਰੋ। ਮਰੇ ਦਾ ਊਂ ਵੀ ਪਿਆ,
ਕਿਉਂ ਬੰਦਾ ਮਾਰਿਆ?
ਮਰੇ ਦਾ ਊਂ ਵੀ ਪਿਆ ਯਾਰ। ਰੋਡ ਬੰਦ ਕਰੋ ਯਾਰ। ਉਹਨਾਂ ਨੇ ਬਾਹਰ ਚ ਵੀ ਧਰਨਾ ਲਾਓ ਪਹੁੰਚ ਕੇ ਯਾਰ।
ਭਾਈ ਚੱਲ ਹੋਰ ਮੁਲਾਜ਼ਮਾਂ ਰੱਖਿਆ ਤੇ ਤੂੰ ਰੋਕੀ।
ਹਾਂ, ਉਹ ਬਾਦਲ ਬਾਦਲ ਭੇਜ ਦਿੰਦੇ ਨੇ ਯਾਰ, ਬਾਦਲ ਬਾਦਲ ਭੇਜ ਦਿੰਦੇ ਨੇ। ਹਾਂ ਹਾਂ, ਬਦਲ ਬਦਲ ਭੇਜਦੇ ਨੇ। ਹੁਣ ਤੁਸੀਂ ਆ ਗਏ, ਕੱਲ ਨੂੰ ਕੋਈ ਹੋਰ ਆ ਜਾਊਗਾ ਜੀ। ਓਏ ਆਪਾਂ ਆਪਦਾ ਕੰਮ ਕਰੋ ਯਾਰ, ਨਾ ਉਲਝੋ। ਇੱਧਰ ਨੂੰ ਹੋ ਜਾ ਬਾਈ, ਮਿੱਟੀ ਵਿੱਚ ਢਲੀ ਜਾਂਦੀ ਆ। ਓਏ ਆਏ ਨੂੰ ਹੋ ਜਾ ਬਾਈ, ਮੜਾ ਜਾ, ਮਿੱਟੀ ਵਿੱਚ ਢਲੀ ਜਾਂਦੀ ਆ। ਇਹਨੂੰ ਪਤਾ ਨਹੀਂ ਕਿੱਥੋਂ ਦਾ। ਹਾਂ, ਵਿੱਚ ਹੀ ਡੇ ਦੋ ਖਾਲੀ ਦੀ ਇਹਦੇ। ਇੱਧਰ ਕਰ ਓਏ। ਉਹ ਕਹੀ ਤਾਂ ਜਾਂਦੇ ਆ ਯਾਰ, ਔਰ ਮੈਂ ਤਾਂ ਕਹੀ ਜਾਂਦਾ। ਹਾਂ,
ਰੋਡ ਤਾਂ ਉਰੇ ਬਾਹਲੇ ਵੱਡੇ।
ਮਸ਼ੀਨ ਮੋੜੀ ਆ, ਹੁਣ ਮਸ਼ੀਨ ਵੀ ਤੁਸੀਂ ਮੰਗਾਓ। ਮਸ਼ੀਨ ਸੋਨੂੰ ਮੰਗਾਉਣੀ ਪਊਗੀ ਹੁਣ, ਤੁਸੀਂ ਮੋੜੀ ਆ। ਖੜ ਜਾ ਇੱਕ ਮਿੰਟ, ਮਸ਼ੀਨ ਇਹਨਾਂ ਦੀ ਮੰਗਵਾਵਾਂਗੇ। ਇੱਕ ਮਿੰਟ, ਇੱਕ ਮਿੰਟ, ਚੁੱਪ ਕਰੋ।
ਬੰਦੇ ਮਰ ਕੇ ਤਿੰਨ ਫੋਰਸ ਮੰਗਾਓ।
ਖੜ ਜਾ ਇੱਕ ਮਿੰਟ, ਇੱਕ ਮਿੰਟ। ਹੁਣ ਕੀ ਕਹਿੰਦੇ, ਕੀ ਕਹਿੰਦੇ, ਕੀ ਕਹਿੰਦੇ ਦੱਸੋ। ਇੱਕ ਮਿੰਟ, ਕਹਿੰਦੇ ਕੀ ਨੇ ਹੁਣ? ਓਏ ਗੱਲ ਕਰੀਏ ਹੁਣ, ਪੁੱਛੀ ਕੀ ਕਹਿੰਦੇ ਨੇ, ਕੀ ਕਿਹਾ, ਕੀ ਕਿਹਾ ਹੁਣ ਤੁਹਾਨੂੰ ਫੋਨ ਤੇ? ਐ ਪੁੱਛੋ ਮੜਾ ਆ, ਤੁਹਾਨੂੰ ਕਿਹਾ ਕੀ ਆ ਹੁਣ?
ਓ ਚੁੱਪ ਹੋ ਜਾਓ।
ਓਏ ਓਏ, ਘੇਰਾ ਪਾਵਾਂਗਾ, ਜੇਸੀਬੀ ਮੰਗਾਓ, ਲੰਘਣ ਨਹੀਂ ਦੇਣਾ।
ਓਏ ਯਾਰ, ਉਹ ਕਈਆਂ ਨੇ ਕਿਹਾ ਖੜ ਜਾਓ, ਖੜ ਜਾਓ, ਇੱਕ ਵਾਰੀ ਨਾਲ
ਪੱਟੀ ਜਾਊ ਜਿੰਨੀ ਤੇ ਗੱਲਾਂ ਮਾਰੇ ਨੂੰ।
ਓਏ ਇਹਨੂੰ ਘੇਰਾ ਕਰੀ ਬੰਦਾ ਆਪਾਂ ਜੇ ਮਾਮਾ ਤੋਂ।
ਹੋਰ ਹੁਣ ਫਿਰ ਰਾਹ ਬੰਦ ਕਰ ਲਓ ਸਾਰੇ ਭਰਾ।
ਰਾਹ ਬੰਦ ਕਰੋ ਸਾਰੇ।
ਇੱਧਰ ਸੁਣ ਮੇਰੀ ਗੱਲ, ਇੱਧਰ ਸੁਣ ਮੇਰੀ ਗੱਲ, ਬੰਨਣ ਵਾਲੀ ਜਿਹੜੀ ਗੱਲ ਕਰ ਰਹੇ ਹੋ, ਠੀਕ ਆ? ਸ਼ਹੀਦੀ ਦੇਣ ਲਈ ਭਰਤੀ ਹੋਏ ਆ, ਮਰਨ ਲਈ ਭਰਤੀ ਹੋਏ ਆ।
ਉਹ ਅਸੀਂ ਵੀ ਮਰਨ ਲਈ ਹੁੰਦੇ ਆ। ਹਾਂ, ਤੂੰ ਪਰਾਂ ਹੋ ਫਿਰ। ਚੱਲ ਜਾ ਯਾਰ, ਪਰਾਂ ਯਾਰ, ਭੈਣ ਦੀ ਲੰਨ, ਪਰਾਂ ਹੋਏ। ਹਾਂ ਫਿਰ ਕੀ ਸੀ ਹੋਰ ਕੀ ਹੈ? ਓਏ ਕੀ ਗੱਲ ਹੈ? ਓਏ ਕਈਆਂ ਲਿਆਓ ਯਾਰ, ਕੀ ਗੱਲ ਹੈ? ਹੋ ਗਿਆ ਪ੍ਰਸ਼ਾਸਨ ਨਾਲ ਹੋ ਗਈ ਝੜਪ ਜੀ, ਦੇਖੋ। ਹਾਂ, ਉਹ ਹੀ ਆ ਵੱਡੇ ਉਹ। ਹੈਂ, ਸਾਡੇ ਪੈਸੇ ਤਨਖਾਹਾਂ ਸਾਡੇ ਪੈਸੇ ਦੀ ਆਉਂਦੀਆਂ ਨੇ, ਟੈਕਸ ਦਿੰਦੇ ਅਸੀਂ ਨੇ, ਸਾਡੇ ਪੈਸੇ ਦੀ ਆਉਂਦੀਆਂ ਨੇ ਤਨਖਾਹਾਂ। ਫ੍ਰੀ ਚ ਨਹੀਂ ਆਉਂਦਾ, ਫ੍ਰੀ ਚ ਕੋਈ ਨਹੀਂ ਸੀ ਦਿੰਦਾ। ਸਵਾਰ ਫ੍ਰੀ ਚ ਹੁੰਦਾ, 60,000 ਆਉਂਦਾ ਤਾਂ ਭਰਤੀ ਹੁੰਦਾ ਅਗਲਾ। ਹਾਂ
ਸਾਡੇ ਐਡੀ ਫੋਰਸ ਲੈ ਰੱਖੀ ਆ ਪਰਸੋਂ ਦੀ।
ਹਾਂ ਹਾਂ, ਵਿੱਚ ਹੀ ਡੇਗ ਦੋ ਯਾਰ। ਹੈਂ, ਇੱਧਰ ਮਾਰੋ ਤਾਂ ਮਿੱਟੀ ਭੈਣ ਦੇ ਰੋ। ਓਏ ਇੱਧਰ ਮਾਰੋ ਮਿੱਟੀ ਨਾਲ ਪੈਰਾਂ 'ਚ ਮਿੱਟੀ ਮਾਰੋ, ਮਿੱਟੀ ਮਾਰੋ।
ਉਹ ਟਰੈਕਟਰ ਲਿਆ ਲੈ, ਗਿੰਦੀ ਲਿਆ ਤੇ ਕੱਲਿਆ ਕੱਲਾ ਇਹਦਾ ਓਏ ਹਾਂ ਲੈ।
ਕੋਈ ਨਾ, ਕਿਹੜਾ ਪੁੱਛਦਾ ਲੈਣ ਦੇ।
ਭਗਵੰਤ ਮਾਨ ਦਾ ਪਿੰਡ ਦੇਖੋ ਬਈ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ। ਸਾਡੇ ਮੁੱਖ ਮੰਤਰੀ ਜੀ ਸੁੱਤੇ ਪਏ ਨੇ ਹੈ। ਹਾਂ, ਅਸੀਂ ਬੰਦ ਕਰਿਆ ਜੀ ਪੰਜ ਜਣੇ ਨੇ ਕੱਲ ਸਾਡੇ ਕਈਆਂ ਮਾਰਦੇ ਉਹ, ਉਦੋਂ ਦਾ ਪ੍ਰਸ਼ਾਸਨ ਆਇਆ ਨਹੀਂ। ਬਾਈ ਬਾਈ, ਕਿਉਂ ਹੜੇ ਕੱਢੇ ਨੇ ਯਾਰ? ਸਾਈਡ ਦੀ ਹੋ ਜਾਓ, ਆਪ ਹੀ ਦੇਖੀ ਜਾਊ। ਸਾਈਡ ਤੇ ਹੋ ਜਾਓ, ਐਵੇਂ ਕੀ ਫਾਇਦਾ।